ਇੰਗਲੈਂਡ ਦੇ ਵਿੱਚ ਸਿੱਖਾਂ ਨੇ ਆਪਣੀ ਅਦਾਲਤ ਸ਼ੁਰੂ ਕੀਤੀ ਹੈ, ਜਿਸ ਦਾ ਨਾਮ ਹੈਗਾ ਆ ਸਿੱਖ ਕੋਰਟ। ਬੜੇ ਮਾਣ ਵਾਲੀ ਗੱਲ ਹੈ ਕਿ ਜਿੰਨੇ ਵੀ ਪੰਜਾਬੀ ਨਾਮੀ ਵਕੀਲ ਨੇ, harjap singh bhangal, Gursharan Kaur, Baldeep Singh ਤੇ ਇਹਨਾਂ ਦੀ ਸਾਰੀ ਟੀਮ ਦਾ ਸਦਕਾ ਇਹ ਜਿਹੜਾ ਆ ਸਿੱਖ ਕੋਰਟ ਸ਼ੁਰੂ ਹੋਇਆ ਆ, ਜਿਸ ਦੇ ਵਿੱਚ ਆਪਣੇ ਪੰਜਾਬੀਆਂ ਦੇ ਮਾਮਲੇ ਆਉਂਦੇ ਨੇ ਤੇ ਉਹਨਾਂ ਨੂੰ ਬੜੇ ਤੌਰ ਤਰੀਕੇ ਦੇ ਨਾਲ ਸਮਝ ਕੇ ਸਹੀ ਫੈਸਲਾ ਲਿਆ ਜਾਂਦਾ ਤੇ ਲੋਕ ਮੰਨ ਵੀ ਰਹੇ ਨੇ। harjap singh bhangal ਜੀ ਦੇ ਮੁਤਾਬਕ ਯੂਕੇ ਦੀ ਅਦਾਲਤ ਦਾ ਕਹਿਣਾ ਹੈ ਕਿ ਜੇਕਰ ਤੁਹਾਡਾ ਕੋਈ ਵੀ ਮਾਮਲਾ ਅਦਾਲਤ ਤੋਂ ਬਾਹਰ ਰਜ਼ਾਮੰਦੀ ਦੇ ਨਾਲ ਨਿਬੜਦਾ ਤਾਂ ਉਸ ਨੂੰ ਤੁਸੀਂ ਨਿਬੇੜ ਸਕਦੇ ਹੋ। ਇਸੇ ਕਰਕੇ ਸਿੱਖ ਕੋਰਟ ਦੀ ਸ਼ੁਰੂਆਤ ਕੀਤੀ ਗਈ ਤੇ ਸਿੱਖ ਕੋਰਟ ਦੇ ਵਿੱਚ ਸਾਰੇ ਜਾਣੇ ਆਪਣੇ ਫੈਸਲੇ ਲਿਆ ਸਕਦੇ ਆ, ਜੋ ਵੀ ਉਹਨਾਂ ਦੇ ਲੜਾਈ ਝਗੜੇ ਨੇ, ਕਿਸੇ ਜ਼ਮੀਨ ਜਾਇਦਾਦ ਨੂੰ ਲੈ ਕੇ ਜਾਂ ਕਿਸੇ ਦਾ ਕੋਈ ਤਲਾਕ ਦਾ ਝਗੜਾ ਆ ਜਾਂ ਕਿਸੇ ਦੇ ਕੋਈ ਪੈਸੇ ਦਾ ਲੈਣ ਦੇਣ ਦਾ ਝਗੜਾ ਆ, ਇਹ ਸਾਰੇ ਮਾਮਲੇ ਸਿੱਖ ਕੋਰਟ ਦੇ ਵਿੱਚ ਆ ਸਕਦੇ ਨੇ। ਪਰ ਸਿੱਖ ਕੋਰਟ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦੋਨਾਂ ਪਾਰਟੀਆਂ ਦੀ ਆਪਸ ਦੇ ਵਿੱਚ ਸਹਿਮਤੀ ਜ਼ਰੂਰੀ ਹੈ, ਤਾਂ ਹੀ ਉਹ ਸਿੱਖ ਕੋਰਟ ਦੇ ਵਿੱਚ ਆ ਸਕਦੇ ਨੇ। ਸਹਿਮਤੀ ਦਾ ਮਤਲਬ ਇਹ ਹੁੰਦਾ ਵੀ ਜੋ ਵੀ ਸਿੱਖ ਕੋਰਟ ਦਾ ਫੈਸਲਾ ਹੋਊਗਾ ਉਹ ਦੋਨਾਂ ਪਾਰਟੀਆਂ ਨੂੰ ਮੰਨਣਾ ਪਊਗਾ। ਜੇਕਰ ਉਹ ਨਹੀਂ ਮੰਨਦੇ ਫੈਸਲਾ ਤਾਂ ਉਹ ਯੂਕੇ ਦੀ ਮੇਨ ਅਦਾਲਤ ਦੇ ਵਿੱਚ ਆਪਣਾ ਜਿਹੜਾ ਕੇਸ ਆ ਉਹ ਲਗਾ ਸਕਦੇ ਨੇ। harjap singh bhangal ਜੀ ਦਾ ਕਹਿਣਾ ਹੈ ਕਿ ਯੂਕੇ ਦੀਆਂ ਅਦਾਲਤਾਂ ਦੇ ਵਿੱਚ ਕੇਸ ਬਹੁਤ ਸਾਰੇ ਪੈਂਡਿੰਗ ਪਏ ਨੇ ਤੇ ਕੇਸਾਂ ਨੂੰ ਟਾਈਮ ਵੀ ਲੱਗਦਾ ਆ ਤੇ ਵਕੀਲਾਂ ਦੀਆਂ ਮੋਟੀਆਂ ਫੀਸਾਂ ਵੀ ਦੇਣੀਆਂ ਪੈਂਦੀਆਂ ਨੇ। ਇਸੇ ਕਰਕੇ ਆਪਣੀ ਪੰਜਾਬੀ ਕਮਿਊਨਿਟੀ ਵੱਲੋਂ ਸਿੱਖ ਕੋਰਟ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਆ, ਤਾਂ ਜੋ ਸਾਰਿਆਂ ਦੀ ਰਜ਼ਾਮੰਦੀ ਦੇ ਨਾਲ ਜਿਹੜਾ ਕਿ ਵਧੀਆ ਤੋਂ ਵਧੀਆ ਫੈਸਲੇ ਦਿੱਤੇ ਜਾਣ, ਕਿਸੇ ਨਾਲ ਕੋਈ ਵੀ ਧੱਕਾ ਨਾ ਹੋਵੇ, ਇਸ ਤਰ੍ਹਾਂ ਕਮਿਊਨਿਟੀ ਦੀ ਹੈਲਪ ਹੋ ਸਕੇ, ਕਿਉਂਕਿ ਆਪਾਂ ਨੂੰ ਆਪਣੇ ਸੱਭਿਆਚਾਰ ਦਾ ਚੰਗੀ ਤਰ੍ਹਾਂ ਪਤਾ ਆ, ਇਹਨਾਂ ਗੋਰਿਆਂ ਨੂੰ ਆਪਣੇ ਸੱਭਿਆਚਾਰ ਦਾ ਨਹੀਂ ਪਤਾ ਹੁੰਦਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਪਤਾ ਨੇ, ਇਹਨਾਂ ਨੂੰ ਨਹੀਂ ਪਤਾ। ਤੁਹਾਡੇ ਹਿਸਾਬ ਨਾਲ ਸਿੱਖ ਕੋਰਟ ਹੋਰ ਵੀ ਖੁੱਲ੍ਹਣੇ ਚਾਹੀਦੇ ਨੇ ਪੂਰੀ ਦੁਨੀਆ ਦੇ ਵਿੱਚ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਇਸ ਸਿੱਖ ਕੋਰਟ ਬਾਰੇ ਕੀ ਸੋਚਦੇ ਹੋ ਜਿਹੜਾ ਕਿ ਯੂਕੇ ਦੇ ਵਿੱਚ ਖੁੱਲ੍ਹਿਆ ਹੈ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ।